हैं गुरप्रताप सिंह गिल मोहाली, रणदीप देओल नाभा, पिंदर सेरेवाला मुक्तसर, यादविंदर जी मुक्तसर, परम गिल जी बरनाला पंजाब, परमिंदर मोड़ जी बाघा पुराना, सुखजिंदर सिंह जी बठिंडा। इन सबका अश्व पालक समिति भटनेर की तरफ से आभार और धन्यवाद। आप लोगों ने अपना कीमती समय निकालकर हमारे बीच आकर इस प्रतियोगिता को सफल बनाया।
ਆ ਫਸਟ ਇਹਦੀ ਕਰਨੀ ਆ।
इस प्रतियोगिता के तुरंत बाद मारवाड़ी घोड़ी वर्ग प्रतियोगिता प्रारंभ होगी। तो जिन अश्व पालकों ने मारवाड़ी घोड़ी वर्ग प्रतियोगिता में भाग लिया है, वो भी अपनी घोड़ियों को तैयार रखें।
ਲੈ ਵੀ ਮੁੰਡਿਓ, ਲਾਓ ਅੰਦਾਜ਼ਾ।
घोड़ी रही है, वो आ रही है। जितनी घोड़ियां रिंग में आ चुकी है, कृपया आप जजिंग प्रारंभ करें।
ਕਿਉਂ?
Token number, token number जी।
The Bluetooth device is ready to pair.
Gurpreet ਨੂੰ ਕਹਿ।
600। ਹੋਰ ਬੰਤੇ ਮੰਨਣੀ ਨਹੀਂ ਹੈ।
हेलो, हेलो, ये जो ट्रैक्टर रिंग के आगे से गुजर रहा है, आपसे एक करबद्ध निवेदन है, कृपया आप रिंग के पास म्यूजिक न बजाएं। आपसे अनुरोध है, कृपया आप यहाँ म्यूजिक न बजाएं। प्रतियोगिता चल रही है, आप कृपया व्यवस्था में हमारा सहयोग करें।
ਸੋ ਬੇਨਤੀ ਹੈ ਉਹਨਾਂ ਵੀਰਾਂ ਨੂੰ, ਜੋ ਵੀ ਜਾਨਵਰ ਲੈ ਕੇ ਰਿੰਗ 'ਚ ਆਏ ਆ, ਉਹ ਇੱਕ ਜਾਂ ਦੋ ਬੰਦੇ ਘੋੜੀ ਨਾਲ ਆ ਸਕਦੇ ਆ, ਦੋ ਬੰਦਿਆਂ ਤੋਂ ਜ਼ਿਆਦਾ ਨਹੀਂ ਵੀਰ।
Token number 825, token number 825।
Token number 825।
ਸੋ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਆ ਕੇ ਸਟੇਜ ਤੇ ਕੁਰਸੀਆਂ ਖਾਲੀ ਪਈਆਂ, ਸਟੇਜ ਤੇ ਵਿਰਾਜਮਾਨ ਹੋ ਜਾਣ। ਨੁਕਰੀ ਮੇਅਰ ਕੰਪੀਟੀਸ਼ਨ ਮੁਕਾਬਲਾ ਚੱਲਦਾ ਹੋਇਆ। ਰਿੰਗ 'ਚ ਆਇਓ ਜੀ। ਟੋਕਨ ਨੰਬਰ 534 ਹਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਵੀ ਜਲਦੀ ਰਿੰਗ 'ਚ ਆ ਜਾਣ।
ਟੋਕਨ ਨੰਬਰ 232, ਅੱਗੋਂ ਬਾਈ ਘੋੜੀ ਇੱਧਰ ਸਾਈਡ ਕਰ ਲਓ ਜੀ, ਇੱਧਰ ਕਰ ਲਓ ਵੀਰ, ਆ ਟਰੈਕ ਖਾਲੀ ਕਰ ਦਿਓ। ਆਓ ਜੀ, ਆਓ ਸੰਦੀਪ ਭਾਜੀ। ਟੋਕਨ ਨੰਬਰ 534, ਉਹਨਾਂ ਨੂੰ ਬੇਨਤੀ ਹੈ ਵੀ ਜਲਦੀ ਰਿੰਗ 'ਚ ਪਹੁੰਚੋ। ਸੋ ਟੋਕਨ ਨੰਬਰ 534, ਕਿਉਂਕਿ ਆਪਣੇ ਕੋਲੇ ਪੰਜ ਹੀ ਜਾਨਵਰ ਹੈ, ਚਾਰ ਜਾਨਵਰਾਂ ਦੀ ਜੱਜਮੈਂਟ ਹੋ ਗਈ। ਜੋ ਵੀ ਹਜੇ ਤੱਕ ਨਹੀਂ ਆਇਆ, ਉਹਦੇ ਕੋਲੇ 2 ਮਿੰਟ ਦਾ ਟਾਈਮ।
ਗਲਤ ਹੈ। ਤੇਰੇ ਨਾਲੋਂ ਚੰਗਾ ਤਾਂ ਉਹੀ ਹੋਵੇ।
ਟੋਕਨ ਨੰਬਰ 534, ਪਲੀਜ਼, ਬੜੀ ਬੇਸਬਰੀ ਨਾਲ ਉਹਨਾਂ ਦਾ ਇੰਤਜ਼ਾਰ, ਉਹਨਾਂ ਕੋਲੇ 1 ਮਿੰਟ ਲਾਸਟ। ਨਹੀਂ, ਸਾਡੀ ਮਜਬੂਰੀ ਹੈ, ਘੋੜੀ ਸਕ੍ਰੈਚ ਕਰਨੀ ਪੈਣੀ ਹੈ, ਜੱਜ ਸਾਹਿਬਾਨ ਵੇਟ ਕਰ ਰਹੇ ਹੈ।
534 आ चुके हैं।
ਇਸ ਤੋਂ ਬਾਅਦ ਮਾਰਵਾੜੀ ਮੇਅਰ ਘੋੜੀਆਂ ਦਾ ਕੰਪੀਟੀਸ਼ਨ। ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਜਾਨਵਰ ਰੈਡੀ ਰੱਖਣ। ਜਿਨ੍ਹਾਂ ਨੇ ਐਂਟਰੀ ਨਹੀਂ ਕਰਵਾਈ, ਉਹ ਵੀ ਐਂਟਰੀ ਕਰਵਾ ਲੈਣ ਜੀ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਗੇਟ ਖਾਲੀ ਕਰ ਦੇਣ, ਇੱਕ ਜਾਨਵਰ ਕੰਪੀਟੀਸ਼ਨ 'ਚ ਹੋਰ ਆਉਣਾ ਹੈ। ਮਾਰਵਾੜੀ ਮੇਅਰ ਕੰਪੀਟੀਸ਼ਨ ਇਸ ਤੋਂ ਜਸਟ ਬਾਅਦ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਐਂਟਰੀ ਕਰਵਾ ਲੈਣ।
ਚਾਹ ਦੇ।
ਬਹੁਤ ਚੰਗੀਆਂ ਘੋੜੀਆਂ ਇੱਕ ਦੂਜੇ ਨੂੰ ਮਾਤ ਪਾਉਂਦੀਆਂ ਹੋਈਆਂ, ਬਹੁਤ ਟਫ ਮੁਕਾਬਲਾ। ਦਰਸ਼ਕ ਵੀਰੋ, ਸਟੇਜ ਤੇ ਕੁਰਸੀਆਂ ਖਾਲੀ ਪਈਆਂ ਤੇ ਸੱਜਣ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਜਾ ਕੇ ਵਿਰਾਜਮਾਨ ਹੋਣ।
ਧੌਣ ਚ ਕਿੱਲਾ ਦਿੰਦੇ ਕੁੜੀ ਦੇ।
हाँ जी, टोकन नंबर 534।
ਆ ਗਿਆ ਜੀ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਜਿਨ੍ਹਾਂ ਨੇ ਐਨੇ ਵੱਡੇ ਰਿੰਗ ਨੂੰ ਸਪਾਂਸਰ ਕੀਤਾ ਹੈ। ਮਾਰਵਾੜੀ ਘੋੜੀ ਫਤਿਹ ਸਟੱਡ ਫਾਰਮ ਲੁਧਿਆਣਾ, ਸੁਖਵੀਰ ਜੱਸਾ, ਬਹੁਤ ਬਹੁਤ ਵਧਾਈ ਉਹਨਾਂ ਨੂੰ ਜਿਨ੍ਹਾਂ ਨੇ ਸਾਡਾ ਮਾਰਵਾੜੀ ਮੇਰ ਨੂੰ ਸਪਾਂਸਰ ਕੀਤਾ ਹੈ। ਅਦੰਤ ਮਾਰਵਾੜੀ ਵਛੇਰੀ ਨੂੰ ਸਪਾਂਸਰ ਕੀਤਾ ਸੀ ਕੰਗ ਸਟੱਡ ਫਾਰਮ ਬਾਈ ਜਸਵਿੰਦਰ ਸਿੰਘ ਕੰਗ। ਅਦੰਤ ਮਾਰਵਾੜੀ ਵਛੇਰਿਆਂ ਨੂੰ ਸੰਦੀਪ ਆਲਮਵਾਲਾ, ਸੰਦੀਪ ਸਟੱਡ ਫਾਰਮ। ਮਾਰਵਾੜੀ ਵਛੇਰੀ ਨੂੰ ਰਣੀਆ ਸਟੱਡ ਫਾਰਮ ਬਾਈ ਸੰਨੀ ਗਿੱਲ। ਦੋ ਦੰਦ ਮਾਰਵਾੜੀ ਵਛੇਰਿਆਂ ਨੂੰ ਸਪਾਂਸਰ ਕੀਤਾ ਸੀ ਜੈ ਸਟੱਡ ਫਾਰਮ ਬਾਈ ਸਿਧਾਰਥ ਗੁਪਤਾ। ਮਾਰਵਾੜੀ ਘੋੜਿਆਂ ਨੂੰ ਸਪਾਂਸਰ ਕੀਤਾ ਸਾਡਾ ਭਰਾ ਵੀਰ ਸਟੱਡ ਫਾਰਮ ਗੁਰਪ੍ਰਤਾਪ ਸਿੰਘ ਗਿੱਲ ਉਰਫ ਗੈਰੀ ਗਿੱਲ। ਸੋ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਸਾਹਮਣੇ ਕਿਹੜੇ ਜਾਨਵਰ ਨੇ ਮਾਰੀਆਂ ਮੱਲਾਂ, ਕਿਹਦੇ ਸਿਰ ਤੇ ਸਜੇਗਾ ਤਾਜ, ਕੌਣ ਬਣੇਗਾ ਵਿਨਰ ਅੱਜ ਇਸ ਮੁਕਾਬਲੇ ਦਾ, ਚੰਦ ਮਿੰਟਾਂ 'ਚ ਤੁਹਾਡੇ ਸਾਹਮਣੇ ਲਓ। ਸੋ ਕੁਝ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਕੁਰਸੀਆਂ ਖਾਲੀ ਪਈਆਂ, ਪਲੀਜ਼ ਜਾ ਕੇ ਸਟੇਜ ਤੇ ਵਿਰਾਜਮਾਨ ਹੋ ਜਾਣ। ਕੁਝ ਪਤਵੰਤੇ ਸੱਜਣ। ਮੇਰ ਇਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ।
पानी टैंकर वाले दो भाई, आपको बार बार निवेदन किया जा चुका है, दो टैंकर लगे हैं और अभी सारी स्टोरियों में पानी नहीं पहुंचा।
ਵਿਕੂ ਸਿੰਘ ਜੀ, ਆਓ ਜੀ। ਪੰਕਜ ਜੀ ਗੁਲਾਟੀ।
ਉਹ ਬੈਠੇ ਹੀ ਆ ਜੀ ਮੈਨੂੰ ਲੱਗਦਾ। ਉਹ ਕਾਲੀ ਐਨਕ ਵਾਲਾ ਨਾਭੀ ਪੱਗ।
ਗੁਰਵਿੰਦਰ ਪਾਲ ਸਿੰਘ ਬਰਾੜ ਸਾਹਿਬ ਠੇਕੇਦਾਰ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਰਿੰਗ 'ਚ ਆ ਜਾਣ। ਸੋ ਜਿਨ੍ਹਾਂ ਜਾਨਵਰਾਂ ਨੇ ਮੱਲਾਂ ਮਾਰੀਆਂ, ਬਹੁਤ ਟਫ ਮੁਕਾਬਲਾ ਸੀ। ਨਰਿੰਦਰ ਜੀ ਸਹਿਰਾਬਾਦ ਦਿੱਲੀ, ਆਓ ਭਾਈਜਾਨ।
ਪਹਿਲਵਾਨ ਜੱਸਾ ਪੱਟੀ ਪਹੁੰਚ ਚੁੱਕਿਆ ਬਈ।
हमारे भाईजान नरेंद्र जी सहराबाद दिल्ली से हमारे बीच में पहुंचे हैं, उनका भी बहुत बहुत हार्दिक अभिनंदन।
ਆਪਣੇ ਨਾਲ ਬਲੌਗ ਆਪਣੇ ਨਾਲ ਜਿਹੜਾ।
ਟੋਕਨ ਨੰਬਰ 534, ਤਾੜੀਆਂ ਮਾਰ ਦਿਓ ਜੀ। ਟੋਕਨ ਨੰਬਰ 534, ਉੱਤਮ ਸਿੰਘ ਅੰਮ੍ਰਿਤਸਰ ਕਲਾਂ, ਉਹਨਾਂ ਨੂੰ ਬੇਨਤੀ ਹੈ ਵੀ ਆਪਦਾ ਜਾਨਵਰ ਲੈ ਕੇ ਰਿੰਗ ਕੋਲ ਆ ਜਾਣ। ਦਰਸ਼ਕ ਵੀਰੋ, ਤਾੜੀਆਂ ਮਾਰ ਕੇ ਮਾਨ ਸਨਮਾਨ ਕਰਿਆ ਕਰੋ, ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਵਧਾਈ ਦੇ ਪਾਤਰ, ਅੰਮ੍ਰਿਤਸਰ ਕਲਾਂ ਤੋਂ ਚੱਲ ਕੇ ਸਾਡੇ ਵਿਚਕਾਰ ਆਏ, ਬਹੁਤ ਬਹੁਤ ਧੰਨਵਾਦ। ਸੋ ਇਸ ਤੋਂ ਬਾਅਦ ਚੌਥੇ ਨੰਬਰ ਤੇ ਜਿਹੜਾ ਜਾਨਵਰ ਰਿਹਾ ਹੈ, ਟੋਕਨ ਨੰਬਰ 622, ਆਤਮ ਵਿਰਕ, ਬੁੱਢੀ ਮਾੜੀ, ਐਲਨਾਬਾਦ। ਤਾੜੀਆਂ ਮਾਰ ਦਿਓ ਬਾਈ ਜੀ। ਐਲਨਾਬਾਦ ਦੀ ਧਰਤੀ ਤੋਂ ਚੱਲ ਕੇ ਸਾਡੇ ਵਿਚਕਾਰ ਆਏ ਬਾਈ, ਚੌਥੇ ਨੰਬਰ ਤੇ ਰਹੇ, ਸੋ ਬਹੁਤ ਬਹੁਤ ਵਧਾਈਆਂ। ਸੋ ਤੀਜਾ ਸਥਾਨ ਜਿਨ੍ਹਾਂ ਨੇ ਪ੍ਰਾਪਤ ਕੀਤਾ ਹੈ, ਟੋਕਨ ਨੰਬਰ
ਸੱਚੀ ਕੇ? ਸੱਚੀ ਕੇ?
ਅਤਾਪ ਸਿੰਘ ਸੇਖੋਂ ਗੋਬਿੰਦਗੜ੍ਹ, ਤਾੜੀ ਮਾਰ ਦਿਓ ਜੀ।
ਤੀਜੇ ਨੰਬਰ ਤੇ ਗਈ ਉਹ ਤੇਰੇ ਵਾਲੀ, ਤੀਜੇ ਨੰਬਰ ਤੇ ਤੇਰੇ ਵਾਲੀ।
ਹਾਂ ਹਾਂ ਕਹੀ ਖਾਸ ਚਲੀ ਮੈਂ।
ਟੈਗ ਨੰਬਰ 232, ਇਹ ਤੀਜੇ ਨੰਬਰ ਤੇ ਰਹੇ ਹੈ। ਸੋ ਪਹਿਲਾ ਤੇ ਦੂਜਾ ਸਥਾਨ ਪ੍ਰਾਪਤ ਕੀਤਾ ਬਾਈ ਸੰਦੀਪ ਸਿੰਘ ਆਲਾਂਵਾਲਾ, ਤਾੜੀਆਂ ਮਾਰ ਦਿਓ ਜੀ। ਬਾਈ ਸੰਦੀਪ ਸਿੰਘ ਆਲਾਂਵਾਲਾ ਦੇ ਦੋਨੇ ਜਾਨਵਰ ਫਸਟ ਸੈਕੰਡ ਰਹੇ ਹੈ। ਟੋਕਨ ਨੰਬਰ 825 ਤੇ 529।
ਦੋਨੇ ਇੱਕ ਦੀ ਹੈ, ਦੋਨੇ ਇੱਕ ਦੀ ਹੈ, ਇੱਕ ਦੀ ਹੈ ਦੋਨੇ।
825 token number second, 529 token number first।
ਇਹਨਾਂ ਤੋਂ ਕੋਈ ਲਾਭ ਰੱਖੀ ਨਹੀਂ ਕੋਈ ਲਾਭ ਹੈਗੀ ਪੱਠ ਹੈਗੀ ਕੋਈ ਲਾਭ।
ਬਹੁਤ ਬਹੁਤ ਵਧਾਈ ਦਾ ਪਾਤਰ ਸਾਡਾ ਭਰਾ ਸੰਦੀਪ ਆਲਮਵਾਲਾ, ਜਿਨ੍ਹਾਂ ਦੇ
ਨਾ ਕਿਹੜਾ ਪਹਿਲਾ ਦੂਜਾ?
ਆ ਦੋਵੇਂ ਜਾਨਵਰ ਉਸੇ ਦੀ ਹੈ, ਪਹਿਲਾ ਦੂਜਾ
ਦੋਨੇ ਜਾਨਵਰ ਫਸਟ ਸੈਕੰਡ।
ਦੋਨੇ ਇੱਕ ਵਾਰ ਦੀ ਆ।
ਸੋ ਬੜੀ ਮਾਣ ਵਾਲੀ ਗੱਲ, ਸਾਡੇ ਵੱਲੋਂ ਡਬਲ ਵਧਾਈਆਂ।
ਉਹ ਹੋ ਗਏ ਪਹਿਲੇ ਹੀ ਲੋਕ ਭੈਣ ਉਹਦੇ।
ਐਨੇ ਸੋਹਣੇ ਸੁਨੱਖੇ ਜਾਨਵਰ ਜੋ ਲੈ ਕੇ ਸਾਡੇ ਸ਼ੋਅ 'ਚ ਆਏ, ਸਾਡੇ ਇਸ ਕੰਪੀਟੀਸ਼ਨ ਦਾ ਮਾਣ ਵਧਾਇਆ। ਬਹੁਤ ਬਹੁਤ ਵਧਾਈ ਦਾ ਪਾਤਰ ਭਾਈ ਸੰਦੀਪ ਸਿੰਘ ਆਲਮਵਾਲਾ।
ਉਤਰਿਆ ਥੱਲੇ ਆਪਾਂ ਲੈ ਲਈਏ ਬਾਈ ਨੂੰ।
ਸੋ ਜੀ ਆਇਆਂ ਨੂੰ, ਸਾਡੇ ਇਸ ਪੰਡਾਲ ਚ ਆ ਕੇ ਚਾਰ ਚੰਦ ਲਾਏ।
ਆਪਾਂ ਫ੍ਰੀ ਹੋ ਕੇ ਲਵਾਂਗੇ, ਬਾਹਲੇ ਪਹੁੰਚ ਗਏ।
ਵਧਾਈ ਦੇ ਪਾਤਰ, ਹਮੇਸ਼ਾ ਰਿਣੀਆਂ ਰੱਬ ਵਰਗੀਆਂ ਰੂਹਾਂ ਦੇ ਜੋ ਆ ਕੇ ਸਾਡੇ ਇਸ ਪੰਡਾਲ ਦਾ ਮਾਣ ਵਧਾਉਂਦੇ ਆ। ਸੋ ਇੱਕ ਹੋਰ ਮਾਣ ਵਾਲੀ ਗੱਲ, ਪਿਛਲੇ ਸਾਲ ਵੀ ਤਿੰਨ ਘੋੜੀਆਂ ਬਾਈ ਸੰਦੀਪ ਦੀਆਂ ਆਈਆਂ ਸੀ ਕੰਪੀਟੀਸ਼ਨ। ਸੋ ਵਧਾਈ ਦੇ ਪਾਤਰ। ਆਓ ਜੀ, ਸੈਕਿੰਡ ਵਾਲੀ ਲਿਆਓ ਜੀ, ਟੋਕਨ ਨੰਬਰ 825।
ਮੈਂ ਵੀਰ ਮੈਂ ਕਿਹਾ ਪਹਿਲੇ ਨੰਬਰ ਤੇ ਉਹੀ ਹੋਊ
ਤਾੜੀ ਮਾਰਦੇ ਦਰਸ਼ਕ ਵੀਰੋ, ਤਾੜੀ ਮਾਰਦੇ।
ਮੈਂ ਕਲਾਸ ਹੀ ਗਿਆ।
ਏਡੇ ਸੋਹਣੇ ਸੁਨੱਖੇ ਜਾਨਵਰ ਫਸਟ ਸੈਕਿੰਡ ਆਏ ਆ।
ਪੱਠ ਹੈਗੀ ਆ ਨਹੀਂ
ਸੋ ਆਲਾਂਵਾਲਾ ਤੋਂ ਚੱਲ ਕੇ ਸਾਡੇ ਵਿਚਕਾਰ ਆਏ, ਬਹੁਤ ਬਹੁਤ ਵਧਾਈ ਦੇ ਪਾਤਰ ਸਾਡਾ ਭਰਾ।
ਉਹ ਪਹਿਲੇ ਨੰਬਰ ਤੇ ਉਹ ਆਏਗੇ, ਸੰਗ ਹੀ ਬਿਠਾ ਰਹੇ ਕਿ ਰੌਲਾ ਪਾਉਂਦੇ ਜੀ। ਆਉਂਦੇ ਆ ਉਹ ਇੱਧਰ ਹੀ।
ਬਹੁਤ ਮਾਣ ਵਾਲੀ ਗੱਲ, ਫਸਟ ਸੈਕਿੰਡ ਦੋਨੇ ਜਾਨਵਰ ਬੜੇ ਸੋਹਣੇ ਸੁਨੱਖੇ। ਘੇਰਾ ਖੁੱਲਾ ਕਰ ਲਓ ਜੀ, ਘੇਰਾ ਖੁੱਲਾ ਕਰ ਲਓ। ਬਹੁਤ ਬਹੁਤ ਵਧਾਈ ਦੇ ਪਾਤਰ।
ਹਾਂ, ਪਹਿਲੇ ਨੰਬਰ
ਪਹਿਲੇ ਸਥਾਨ ਤੇ ਜੋ ਰਹੀ ਹੈ ਘੋੜੀ, ਟੋਕਨ ਨੰਬਰ 529, ਤਾੜੀਆਂ ਮਾਰ ਦਿਓ ਜੀ।
ਦੋਨੇ ਜਿਹੜੇ ਲਾਸਟ
ਟੋਕਨ ਨੰਬਰ 529 ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਇੱਥੇ ਚੜੋ ਆਰਾਮ ਨਾਲ, ਥੱਲੇ ਨਿਗਾਹ ਨਾਲ ਕੇ ਦੇਖ ਕੇ ਚੜੋ।
ਸਾਲੀ ਵਾਲੇ ਬਲੱਡ ਲਾਈਨ ਦੀ ਇਹ ਨੁਕਰੀ ਘੋੜੀ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਇਹ ਸਵਾਲ ਆ ਸਾਰੇ, ਠੀਕ ਹੈ ਤੇਰੇ ਪਹਿਲੇ ਬਲੱਡ ਲਾਈਨ ਦੀ ਹੈ।
ਅੰਕਰ ਘੋੜੇ ਦੀ ਬੱਚੀ, ਉਹਨੇ ਸੈਕੰਡ ਸਥਾਨ ਪ੍ਰਾਪਤ ਕੀਤਾ ਹੈ। ਸੋ ਬਹੁਤ ਚੰਗੀਆਂ ਇਹ ਨੁਕਰੀਆਂ ਘੋੜੀਆਂ। ਬਾਈ ਪਰਮ, ਬਾਈ ਨੀਟਾ, ਉਹਨਾਂ ਨੂੰ ਬੇਨਤੀ ਹੈ ਵੀ ਆਓ ਜੀ।
ਆਓ ਬਾਈ ਜੀ। ਸੰਦੀਪ ਦਾ ਬਹੁਤ ਬਹੁਤ ਧੰਨਵਾਦ। ਬਾਈ ਢੋਲ ਵਾਲਾ ਦੂਰ ਨਾ ਜਾ ਯਾਰ ਥੋੜਾ ਜਿਹਾ। ਮਾਰਵਾੜੀ ਜਿਨ੍ਹਾਂ ਵੀਰਾਂ ਨੇ ਕੰਪੀਟੀਸ਼ਨ 'ਚ ਜਾਨਵਰ 'ਚ ਹਿੱਸਾ ਪਾਇਆ, ਉਹਨਾਂ ਨੂੰ ਆਪਣੀ ਘੋੜੀਆਂ ਰਿੰਗ 'ਚ ਲਿਆਓ ਜੀ। ਆਜੋ ਬਾਈ ਜੀ, ਆਜੋ।
ਆ ਦੂਜੇ ਨੰਬਰ ਤੇ ਆ, ਉਹ ਪਹਿਲੇ ਨੰਬਰ ਤੇ।
ਇਸ ਤੋਂ ਬਾਅਦ ਮਾਰਵਾੜੀ ਘੋੜੀਆਂ ਦਾ ਕੰਪੀਟੀਸ਼ਨ। ਸੋ ਉਹਨਾਂ ਨੂੰ ਬੇਨਤੀ ਹੈ ਵੀ ਨੌ ਜਾਨਵਰਾਂ ਨੇ ਰਿੰਗ 'ਚ ਪਾਇਆ, ਸੋ ਨੌ ਜਾਨਵਰ ਲੈ ਕੇ ਰਿੰਗ 'ਚ ਆ ਜਾਣ।
5 ਕਰੋੜ ਵਾਲਾ ਕਿੱਥੇ ਹੈ? ਪੋਸਟਰ ਜੇ ਲਿਖਿਆ ਸੀ, ਕਹਿੰਦਾ 5 ਕਰੋੜ ਦਾ ਘੋੜਾ ਆਉਣਾ। ਆਇਆ ਨਹੀਂ ਬਈ ਅਜੇ।
ਉਹ ਆਈ ਹੈ ਪਹਿਲੇ ਨੰਬਰ ਤੇ ਨਾ।
ਸੋ ਇਹ ਪੂਨਮ ਦੇ ਨਾਂ ਤੇ ਤਾੜੀਆਂ ਲਾ ਦਿਓ ਜੀ। ਬਹੁਤ ਹੀ ਸੋਹਣੀ ਸੁਨੱਖੀ ਘੋੜੇ ਦੀ ਇਹ ਬੱਚੀ ਆਪਣੇ ਰਿੰਗ ਚਾਰ ਚੰਦ ਲਾਉਂਦੀ ਹੋਈ। ਬਹੁਤ ਬਹੁਤ ਵਧਾਈ ਦਾ ਪਾਤਰ ਸਾਡਾ ਬਾਈ ਮੌੜ ਜੱਜ ਸਾਹਿਬਾਨ, ਜਿਨ੍ਹਾਂ ਦੀ ਇਹ ਘੋੜੀ ਦਰਸ਼ਕਾਂ ਦੇ ਰੂਬਰੂ ਹੁੰਦੀ ਹੋਈ। ਬਹੁਤ ਹੀ ਸੋਹਣੀ ਸੁਨੱਖੀ ਇਹ ਘੋੜੀ। ਬਾਈ ਪ੍ਰਵਿੰਦਰ ਸਿੰਘ ਜੀ ਮੌੜ, ਸੋ ਵਧਾਈ ਦੇ ਪਾਤਰ, ਜਿਨ੍ਹਾਂ ਨੇ ਇੰਨੀ ਸੋਹਣੀ ਸੁਨੱਖੀ ਘੋੜੀ ਇੱਥੇ ਲਿਆ ਕੇ ਉਹਨਾਂ ਦੇ ਦਰਸ਼ਨ ਕਰਵਾਏ। ਸੋ ਜੀ ਆਇਆਂ ਨੂੰ, ਬਹੁਤ ਬਹੁਤ ਵਧਾਈ ਦੇ ਪਾਤਰ ਬਾਈ ਪ੍ਰਵਿੰਦਰ ਸਿੰਘ ਜੀ ਮੌੜ। ਆਓ ਜੀ, ਮਾਰਵਾੜੀ ਘੋੜੀਆਂ, ਉਹਨਾਂ ਨੂੰ ਬੇਨਤੀ ਹੈ ਵੀ ਲੈ ਕੇ ਰਿੰਗ 'ਚ ਆ ਜਾਣ।
ਕੋਈ ਹੈਗਾ ਖੱਬੀ ਖਾਨ ਕੇ ਤੇ ਮਾਰ ਦੇ ਆਵਾਜ਼। ਪਤਾ ਹੀ ਆ।
ਪੰਕਜ ਜੀ ਗੁਲਾਟੀ, ਅੰਕਲ ਕਿਸ਼ਨ ਜੀ ਚਾਰ। ਹਾਂਜੀ ਸਿੱਧੂ ਸਾਹਿਬ, ਤੁਸੀਂ ਵੀ ਆਓ। ਸਰਵਿੰਦਰ ਸਿੰਘ ਬਾਈ ਜੱਸਾ ਪੱਟੀ ਪਹਿਲਵਾਨ, ਉਹਨਾਂ ਨੂੰ ਬੇਨਤੀ ਹੈ ਵੀ ਉਹ ਰਿੰਗ 'ਚ ਆ ਜਾਣ। ਰਿਕੂ ਸਿੰਘ ਜੀ, ਆਓ ਜੀ, ਆਓ ਸਰ। ਸਰਵਿੰਦਰ ਸਿੰਘ ਸਿੱਧੂ, ਆਓ ਜੀ। ਵਿਕੂ ਸਿੰਘ ਜੀ, ਆਓ ਜੀ। ਪੰਕਜ ਜੀ ਗੁਲਾਟੀ। ਗੁਰਵਿੰਦਰ ਪਾਲ ਸਿੰਘ ਬਰਾੜ ਸਾਹਿਬ ਥੇ ਕਲੰਦਰ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਰਿੰਗ 'ਚ ਆ ਜਾਣ। ਸੋ ਜਿੰਨਾ।